ਕਹਿੰਦੇ ਦੁੱਖ ਨਹੀਂ ਕਿ ਹਾਦਸਾ ਹੋਇਆ ਤੇ ਉਹ ਮਰ ਗਿਆ, ਦੁੱਖ ਤਾਂ ਹੈ ਕਿ ਹਾਦਸਾ ਕਿੰਨੇ ਵਰੇ ਹੁੰਦਾ ਰਿਹਾ। ਸੋ ਇਹ ਅੱਕ ਹੈ ਜੀ, ਇਸ ਨੂੰ ਇਹ ਘੋੜੇ ਜਿਹੜੇ ਨੇ ਖਾ ਰਹੇ ਨੇ, ਜਿਹਨੂੰ ਅਸੀਂ ਰੱਬ ਦਾ ਘੋੜਾ ਵੀ ਕਹਿੰਦੇ ਸੀ ਬਚਪਨ ਦੇ ਵਿੱਚ। ਤੇ ਇਹ ਅੱਕਾਂ ਦੇ ਜਿਹੜੇ ਘੋੜੇ ਨੇ ਅੱਕ ਨੂੰ ਖਾ ਰਹੇ ਨੇ। ਹੁਣ ਅੱਕ ਕਿੰਨਾ ਜ਼ਹਿਰੀਲਾ ਹੁੰਦਾ ਹੈ, ਹਾਲਾਂਕਿ ਆਪਾਂ ਉਸ ਨੂੰ ਉਹਦੇ ਦੁੱਧ ਨੂੰ ਜਿਹੜਾ ਮਤਲਬ ਕੋਈ ਵੀ ਵਰਤੋਂ ਵਿੱਚ ਨਹੀਂ ਲਿਆਉਣਾ ਚਾਹੁੰਦਾ। ਹਾਲਾਂਕਿ YouTube 'ਤੇ ਬਹੁਤ ਸਾਰੀਆਂ ਵੀਡੀਓਜ਼ ਐਸੀਆਂ ਨੇ ਜਿਹੜੀਆਂ ਕਹਿੰਦੇ ਕਿ ਬਹੁਤ ਲਾਹੇਵੰਦ ਹੈ। ਔਰ ਸਾਡੇ ਪਿੰਡ ਵੀ ਇੱਕ ਡਾਕਟਰ ਹੁੰਦੇ ਸੀ ਸਰਦਾਰ ਸੁੱਚਾ ਸਿੰਘ ਜੀ, ਉਹ ਜਦੋਂ ਜਾੜ ਦਰਦ ਕਰਦੇ ਸੀ ਤਾਂ ਥੋੜ੍ਹਾ ਜਿਹਾ ਅੱਕ ਡੱਕੇ ਨਾਲ ਬੋਚ ਦੇਣੇ ਉਹਦੇ 'ਚ ਲਾ ਦਿਆ ਕਰਦੇ ਸੀ ਔਰ ਜਾੜ ਦਰਦ ਕਰਨੋਂ ਹਟ ਜਾਂਦੀ ਸੀ, ਕਹਿੰਦੇ ਸੀ ਕੀੜਾ ਮਰ ਜਾਂਦਾ ਹੈ। ਸੋ it means ਇਹ ਮਤਲਬ ਜ਼ਹਿਰ ਤਾਂ ਹੈਗਾ, ਲੇਕਿਨ ਕਮਾਲ ਦੀ ਗੱਲ ਹੈ ਜ਼ਹਿਰ ਨੂੰ ਵੀ ਖਾਈ ਜਾਂਦੇ। ਔਰ ਮਤਲਬ ਮੈਂ ਕਹਿੰਦਾ ਉਹਨਾਂ ਕਿ how many beautiful everything arrange by nature, ਕਮਾਲ ਕਰਤੀ ਕੁਦਰਤ ਨੇ, ਯਾਨੀ ਅੱਕਾਂ ਨੂੰ ਖਾਣ ਵਾਸਤੇ ਵੀ ਘੋੜੇ ਪੈਦਾ ਕਰਤੇ ਔਰ ਘੋੜਿਆਂ ਦਾ ਇਹਨਾਂ ਘੋੜਿਆਂ ਦਾ ਇਹਨਾਂ ਮਤਲਬ ਪਤੰਗਿਆਂ ਦਾ ਰਾਸ਼ਨ ਦੇਖ ਲਓ ਅੱਕ ਪੈਦਾ ਕਰਤੇ, ਯਾਨੀ ਕਿ ਸਾਰੇ ਕੁਛ ਖਾਈ ਜਾਂਦੇ ਨੇ। ਹੁਣ ਇਹਨਾਂ ਘੋੜਿਆਂ ਨੂੰ ਵੀ ਖਾਣ ਵਾਲਾ ਕੋਈ ਹੋਵੇਗਾ, ਕਮਾਲ ਦੀ ਗੱਲ ਹੈ। ਹੁਣ ਇਹ ਜਿਹੜਾ ਜ਼ਹਿਰ ਹੈ ਇੱਕ ਤਰ੍ਹਾਂ ਪਿਉਰੀਫਾਇਰ ਹੋ ਕੇ ਕਿਸੇ ਦੇ ਅੰਦਰ ਜਾਵੇਗਾ ਜਿਹੜਾ ਇਹਨਾਂ ਘੋੜਿਆਂ ਨੂੰ ਖਾਏਗਾ, ਕਿਉਂਕਿ ਬਹੁਤ ਸਾਰੇ ਜੀਵ ਜੰਤੂ ਕੀਟ ਪਤੰਗੇ ਐਸੇ ਨੇ ਜਿਹੜੇ ਮਤਲਬ ਮੀਟ ਹੀ ਖਾਂਦੇ ਆ, ਚੱਕੀ ਦਾ ਆਟਾ ਤੁਹਾਨੂੰ ਰਾਸ ਨਹੀਂ ਆਉਂਦਾ। ਹੁਣ ਇਹ ਚਿੜੀ ਮਰ ਗਈ ਤਾਂ ਇਹਨੂੰ ਵੀ ਕੋਈ ਮਤਲਬ ਬਿੱਲੀ ਖਾ ਜਾਂਦੀ, ਬਿੱਲੀਆਂ ਨੂੰ ਬਿੱਲੇ ਵਾਲੇ ਖਾ ਜਾਂਦੇ। ਤਾਂ ਇਸ ਤਰ੍ਹਾਂ ਮਤਲਬ ਇੱਕ ਸਰਕਲ ਬਣਿਆ ਹੋਇਆ। ਕਮਾਲ ਦੀ ਗੱਲ ਹੈ ਵੀ ਇਹ ਸਮਝ ਨਹੀਂ ਆਉਂਦੀ ਕੁਦਰਤ ਨੇ ਕਿੱਦਾਂ ਮਤਲਬ ਇਹ ਚੀਜ਼ ਬਣਾਈ ਹੈ। ਕੁਦਰਤ ਵੈਸੇ ਵਾਕਿਆ ਹੀ ਮਹਾਨ ਹੈ, ਉਹਨੇ ਮਤਲਬ ਹਰ ਇੱਕ ਚੀਜ਼ ਦਾ ਤੋੜ ਲੱਭਿਆ ਹੈ, ਉਸਨੂੰ ਖਤਮ ਕਰਨ ਦਾ ਵੀ, ਉਸਨੂੰ ਪੈਦਾ ਕਰਨ ਦਾ ਵੀ ਤੋੜ ਲੱਭਿਆ ਹੈ। ਇਹ ਕਮਾਲ ਦੀ ਗੱਲ ਹੈ। ਤਾਂ ਕੁਦਰਤ ਦੇ ਮਤਲਬ ਵਾਰੇ ਵਾਰੇ ਜਾਣਾ ਚਾਹੀਦਾ ਸਾਨੂੰ। ਹੁਣ ਇਹ ਜਿਹੜਾ ਮਤਲਬ ਭੂੰਡ ਹੈ, ਤਾਂ ਭੂੰਡ ਮਤਲਬ ਮਰ ਜਾਂਦਾ ਹੈ ਤਾਂ ਉਹਨੂੰ ਕੀੜੀਆਂ ਖਾਈ ਜਾਂਦੀਆਂ ਨੇ ਔਰ ਕੀੜੀਆਂ ਨੂੰ ਛਿਪਕਲੀਆਂ ਖਾਈ ਜਾਂਦੀਆਂ ਨੇ, ਮਤਲਬ ਕਿੱਡੀ ਕਮਾਲ ਦੀ ਗੱਲ ਹੈ। ਸੋ ਇਹ ਅੱਕ ਨੂੰ ਦੇਖ ਲਓ ਇੱਕ ਮਤਲਬ ਖਾਈ ਜਾਂਦੇ ਨੇ। ਤਾਂ ਮੈਨੂੰ ਤਾਂ ਬੜਾ ਹੈਰਾਨੀ ਹੋਈ ਦੇਖ ਕੇ ਵੀ ਯਾਰ ਇੰਨੇ ਮਤਲਬ ਘੋੜੇ ਔਰ ਅੱਕ ਨੂੰ ਹੌਲੀ ਹੌਲੀ ਖਾ ਰਹੇ ਨੇ, ਉਹ 'ਤੇ ਕਿਸ ਤਰ੍ਹਾਂ ਮਤਲਬ ਹਾਦਸਾ ਵਾਪਰ ਰਿਹਾ ਅੱਕ ਦੇ ਉੱਤੇ, ਕਿਸ ਤਰ੍ਹਾਂ ਉਹ ਤਿਲ ਤਿਲ ਹੋ ਕੇ ਮਰ ਰਿਹਾ, ਥੋੜ੍ਹਾ ਥੋੜ੍ਹਾ ਕੱਟ ਮਤਲਬ ਖਾ ਰਹੇ ਨੇ ਉਸਨੂੰ ਅਤੇ ਉਹ ਹੌਲੀ ਹੌਲੀ ਮੌਤ ਵੱਲ ਜਾ ਰਿਹਾ ਹੈ। ਕਿਸ ਤਰ੍ਹਾਂ ਉਹ ਸੁੱਕ ਜਾਵੇਗਾ, ਉਸ ਤੋਂ ਬਾਅਦ ਉਹ ਸੁੱਕ ਕੇ ਲੱਕੜ ਬਣ ਜਾਵੇਗਾ, ਹੌਲੀ ਹੌਲੀ ਮਿੱਟੀ ਦੇ ਵਿੱਚ ਭਸਮ ਹੋ ਜਾਏਗਾ। ਅਤੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਮਿੱਟੀ ਜਿਹੜੀ ਹੈ ਉਹ ਬੜੀ ਜ਼ੋਰਾਵਰ ਹੈ, ਹਰ ਇੱਕ ਚੀਜ਼ ਨੂੰ ਆਪਣੇ ਅੰਦਰ ਜਜ਼ਬ ਕਰ ਲੈਂਦੀ ਹੈ, ਖਤਮ ਕਰ ਦਿੰਦੀ ਹੈ, ਆਪਣੇ ਅੰਦਰ ਮਿਲਾ ਲੈਂਦੀ ਹੈ ਔਰ ਆਪਦੇ ਵਿੱਚੋਂ ਹੀ ਪੈਦਾ ਕਰ ਦਿੰਦੀ ਹੈ। ਇਹ ਬੜੀ ਕਮਾਲ ਦੀ ਗੱਲ ਹੈ, ਯਾਨੀ ਮਿੱਟੀ ਮਤਲਬ ਕਿੱਡੀ ਜ਼ੋਰਾਵਰ ਹੈ, ਆਪਦੇ ਵਿੱਚ ਹੀ ਮਿਲਾ ਲੈਂਦੀ ਹੈ ਔਰ ਆਪਦੇ ਵਿੱਚ ਹੀ ਪੈਦਾ ਕਰ ਦਿੰਦੀ ਹੈ। ਸੋ ਕੁਦਰਤ ਦੇ ਮਤਲਬ ਵਾਰੇ ਵਾਰੇ ਜਾਣਾ ਚਾਹੀਦਾ। ਹਾਲਾਂਕਿ ਇਹ ਘੋੜੇ ਬੜੇ ਹੀ ਸੋਹਣੇ ਨੇ, ਲੇਕਿਨ ਖਾ ਰਹੇ ਨੇ ਜ਼ਹਿਰ ਔਰ ਇੰਨਾ ਹੀ ਉਹਨਾਂ ਦੀ ਸੁੰਦਰਤਾ ਚੜ੍ਹ ਰਹੀ ਹੈ।